ਕਦੇ ਕੀਤੀ ਇਹਨਾਂ ਨੇ ਗੱਲ ਕਦੇ ਸਿੱਖੀ ਦੀ ਗੱਲ? ਕਦੇ ਲਾਏ ਆ ਜੱਜ ਕੇ ਫਤਿਹ? ਕਦੇ ਲਾਏ ਨੇ ਜਕਾਰੇ? ਉਹ ਇਹ ਨਾਰੇ ਵਾਲੇ ਨੇ ਲੋਕੋ, ਇਹ ਨਾਰੇ ਵਾਲੇ ਨੇ। ਇਹ ਖੁਦ ਆਪ ਦੱਸਦਾ ਹੁੰਦਾ ਕਿ ਅਸੀਂ ਨਾਰੇ ਵਾਲੇ ਆ। ਇਸ ਕਰਕੇ ਹੁਣ ਪੰਜਾਬ ਦੇ ਲੋਕੋ, ਤੁਸੀਂ ਸੋਚੋ, ਤੁਸੀਂ ਜਕਾਰੇ ਵਾਲਿਆਂ ਨਾਲ ਖੜਨਾ ਜਾਂ ਨਾਰੇ ਵਾਲਿਆਂ ਨਾਲ ਖੜਨਾ, ਜਿਨ੍ਹਾਂ ਦੇ ਨਾਰੇ ਕੀ ਨੇ ਕਿ ਪ੍ਰਵਾਸ ਲਿਆਓ ਤੇ ਪੰਜਾਬ ਨੂੰ ਉਜਾੜ ਦਿਓ।
ਪੰਜਾਬੀਓ, ਆਹ ਦਿਨੀਂ ਸੋਸ਼ਲ ਮੀਡੀਆ ਦੇ ਉੱਤੇ ਜੋਗਿੰਦਰ ਸਿੰਘ ਉਗਰਾਹਾਂ ਦਾ ਇੱਕ ਬਿਆਨ ਕਾਫੀ ਜ਼ਿਆਦਾ ਛਾਇਆ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜ ਪਿਆਰਿਆਂ ਦੀ ਤੁਲਨਾ ਜਿਹੜੇ ਕਿ ਉਹ ਪ੍ਰਵਾਸੀਆਂ ਦੇ ਨਾਲ ਕੀਤੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਸਖਤ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਜੋਗਿੰਦਰ ਉਗਰਾਹਾਂ ਨੇ ਕੀ ਕਿਹਾ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਕਿ ਨਿਹੰਗ ਸਿੰਘ ਉਹਨਾਂ ਦੇ ਬਾਰੇ ਕੀ ਕੀ ਬੋਲ ਰਹੇ ਨੇ।
ਉਦੋਂ ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਹਕਮ ਸਿੰਘ ਕੌਣ ਸੀ? ਸਾਹਿਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਚੋਂ ਸੀ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ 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 ਸਟੇਟਾਂ ਦੇ ਨੇ। ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ।
ਜਦੋਂ ਕਦੇ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦੇ ਬੁੱਲ ਸਿਉਂਤੇ ਜਾਂਦੇ ਆ। ਕਿੰਨਾਂ ਦੇ? ਆ ਲਾਲ ਲੀਰਾਂ ਦੇ। ਸਾਰਿਆਂ ਦੇ ਨਹੀਂ, ਕੁਝ ਕਦੇ ਕੁਝ ਚੰਗੇ ਵੀ ਆ ਤੇ ਜਿਹੜੇ ਮਾੜੇ ਆ ਉਹ ਤਾਂ ਬਿਲਕੁਲ ਮਾੜੇ ਹੀ ਆ। ਉਹ ਕਲੀਅਰ ਹੋ ਗਿਆ ਆ ਪ੍ਰਵਾਸੀਆਂ ਵਾਲੇ ਮੁੱਦਿਆਂ ਤੋਂ, ਜਿਹੜੇ ਸਾਡੇ ਪੰਜ ਪਿਆਰਿਆਂ ਨੂੰ ਉਹਨਾਂ ਪ੍ਰਵਾਸੀਆਂ ਦੀ ਉਦਾਹਰਨ ਦੇ ਕੇ ਸਮਝਾ ਰਹੇ ਨੇ, ਜਿਹੜੇ ਪ੍ਰਵਾਸੀਆਂ ਨੇ ਆ ਕੇ ਸਾਡੇ ਗੰਦ ਪਾਇਆ ਪੰਜਾਬ 'ਚ, ਜਿਨ੍ਹਾਂ ਨੇ ਸਾਨੂੰ ਗੰਦਮੰਦ ਖਵਾਇਆ, ਜਿਨ੍ਹਾਂ ਨੇ ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ, ਜਿਨ੍ਹਾਂ ਨੇ ਪੰਜ ਸਾਲਾਂ ਦਾ ਬੱਚਾ ਮਾਰ ਕੇ ਉਹਦੀ ਟਾਇਲਟ ਵਾਲੀ ਜਗ੍ਹਾ ਤੇ ਰਾੜ ਧੱਕਤਾ, ਤੇ ਉਹਨਾਂ ਨਾਲ ਉਦਾਹਰਨ ਦਿੱਤੀ ਜਾ ਰਹੀ ਹੈ ਸਾਡੇ ਪੰਜ ਪਿਆਰਿਆਂ ਦੀ। ਉਹ ਪੰਜ ਪਿਆਰਿਆਂ ਦੇ ਇਹ ਪੈਰਾਂ ਵਰਗੇ ਵੀ ਨਹੀਂ ਉਗਰਾਹਾਂ ਸਾਹਿਬ। ਤੁਸੀਂ ਪੰਜ ਪਿਆਰਿਆਂ ਦੀ ਗੱਲ ਕਰਦੇ ਹੋ, ਉਹ ਉਦੋਂ ਆਏ ਸੀ ਜਦੋਂ ਸਿਰ ਦੇਣੇ ਸੀ, ਗੁਰੂ ਨੇ ਸਿਰ ਮੰਗੇ ਸੀ ਤੇ ਸਿਰ ਦੇਣ ਲਈ ਆ ਗਏ ਸੀ। ਤੇ ਤੇਰੇ ਇਹ ਅੱਜ ਜਿਨ੍ਹਾਂ ਦਾ ਤੂੰ ਚਹੇਤਾ ਬਣਿਆ ਫਿਰਦਾ, ਇਹ ਸਾਡੇ ਸਿਰ ਕੱਟਣ ਆ ਰਹੇ ਨੇ, ਸਾਡੀਆਂ ਇੱਜ਼ਤਾਂ ਲੁੱਟਣ ਆ ਰਹੇ ਨੇ, ਸਾਨੂੰ ਗੰਦਮੰਦ ਖਵਾਉਣ ਆ ਰਹੇ ਨੇ, ਉਹ ਸਾਡੇ ਬੱਚਿਆਂ ਨਾਲ ਬਲਾਤਕਾਰ ਕਰਕੇ ਉਹਨਾਂ ਨੂੰ ਮਾਰਨ ਲਈ ਆ ਰਹੇ ਨੇ। ਤੇ ਤੁਸੀਂ ਤੁਸੀਂ ਇਹਨਾਂ ਦੀ ਤਰਫਦਾਰੀ ਕਰ ਰਹੇ ਹੋ, ਉਹ ਵੀ ਉਦਾਹਰਨ ਸਾਡੇ ਪੰਜ ਪਿਆਰਿਆਂ ਦੀ ਦੇ ਕੇ। ਓਏ ਲਾਹਨਤ ਹੈ ਤੁਹਾਡੇ ਤੇ ਤੇ ਤੁਹਾਡੀ ਇਹੋ ਜਿਹੀ ਸੋਚ ਤੇ, ਤੇ ਜਿਹੜੇ ਅੱਜ ਵੀ ਤੁਹਾਡੇ ਪਿੱਛੇ ਲੱਗੇ ਫਿਰਦੇ ਆ ਗਾਤਰੇ ਪਾ ਕੇ, ਦਾੜੀਆਂ ਰੱਖ ਕੇ, ਉਹਨਾਂ ਤੇ ਵੀ ਲਾਹਨਤ ਹੈ ਕਿ ਕਿਹੋ ਜਿਹੇ ਬੰਦੇ ਦਾ ਪੱਲਾ ਫੜਿਆ ਹੋਇਆ, ਜਿਹੜੇ ਜਿਹੜਾ ਪੱਲਾ ਸਿਰਫ ਜਿਹੜਾ ਬੰਦਾ ਫਸਲਾਂ ਦੇ ਨਾਂ ਤੇ ਲੁੱਟ ਰਿਹਾ ਹੈ, ਫਸਲਾਂ ਦੇ ਨਾਂ ਤੇ ਉਲਝਾਈ ਫਿਰਦਾ, ਜ਼ਮੀਨਾਂ ਦੇ ਨਾਂ ਤੇ ਉਲਝਾਈ ਫਿਰਦਾ, ਵੰਡੀਆਂ ਪਾਉਣ ਨੂੰ ਫਿਰਦਾ। ਜਦੋਂ ਕਿਤੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਨੀ ਹੈ ਤਾਂ ਇਹਨਾਂ ਦੇ ਬੁੱਲ ਸਿਉਂਤੇ ਜਾਂਦੇ ਆ। ਜਦੋਂ ਕਿਤੇ ਬੀਬੀਐਮ ਦੇ ਹਿੱਸੇਦਾਰੀ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਦੇ ਬੁੱਲ ਸਿਉਂਤੇ ਜਾਂਦੇ ਆ। ਜਦੋਂ ਪੰਜਾਬ ਚੋਂ ਚਿੱਟੇ ਨੂੰ ਬੰਦ ਕਰਨ ਦੀ ਗੱਲ ਆਉਂਦੀ ਹੈ ਤਾਂ ਇਹ ਚੁੱਪ। ਜਦੋਂ ਇਹ ਪ੍ਰਵਾਸ ਨੂੰ ਭਜਾਉਣਾ ਤਾਂ ਇਹ ਚੁੱਪ। ਹਾਂ, ਉਹਨਾਂ ਦੇ ਹੱਕ 'ਚ ਦਾ ਨਾਰਾ ਜ਼ਰੂਰ ਮਾਰ ਦਿੰਦੇ ਆ। ਆਹ ਤਾਂ ਇਹਨਾਂ ਦੀ ਸੋਚ ਹੈ ਯਾਰ। ਕਦੇ ਕੀਤੀ ਇਹਨਾਂ ਨੇ ਗੱਲ ਕਦੇ ਸਿੱਖੀ ਦੀ ਗੱਲ? ਕਦੇ ਲਾਏ ਆ ਜੱਜ ਕੇ ਫਤਿਹ? ਕਦੇ ਲਾਏ ਨੇ ਜਕਾਰੇ? ਉਹ ਇਹ ਨਾਰੇ ਵਾਲੇ ਨੇ ਲੋਕੋ, ਇਹ ਨਾਰੇ ਵਾਲੇ ਨੇ। ਇਹ ਖੁਦ ਆਪ ਦੱਸਦਾ ਹੁੰਦਾ ਕਿ ਅਸੀਂ ਨਾਰੇ ਵਾਲੇ ਆ। ਇਸ ਕਰਕੇ ਹੁਣ ਪੰਜਾਬ ਦੇ ਲੋਕੋ, ਤੁਸੀਂ ਸੋਚੋ, ਤੁਸੀਂ ਜਕਾਰੇ ਵਾਲਿਆਂ ਨਾਲ ਖੜਨਾ ਜਾਂ ਨਾਰੇ ਵਾਲਿਆਂ ਨਾਲ ਖੜਨਾ, ਜਿਨ੍ਹਾਂ ਦੇ ਨਾਰੇ ਕੀ ਨੇ ਕਿ ਪ੍ਰਵਾਸ ਲਿਆਓ ਤੇ ਪੰਜਾਬ ਨੂੰ ਉਜਾੜ ਦਿਓ।